ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਭਦੌੜ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਟੌਪ ਦੀ ਗਾਂ ਕੁਆਲਿਟੀ ਦੀ, ਠੀਕ ਹੈ ਜੀ। ਲੇਵਾ ਲੂਵਾ ਸੁੱਖ ਨਾਲ ਬਹੁਤ ਆ। ਤੇ ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰ ਜੀ ਆਪਣਾ?
ਨਾਮ ਵੀਰੇ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਦਾ ਵੀਰੇ।
ਠੀਕ ਹੈ ਜੀ। ਆਹ ਗਾਂ ਦੀ ਡਿਟੇਲ ਦੱਸੋ ਜੀ ਬਾਈ ਆਪਣੀ।
ਇਹ ਗਾਂ ਵੀਰੇ ਤੀਜੀ ਸੂਏ ਸੂੰਦੀ ਆ।
ਠੀਕ ਹੈ ਜੀ।
32 33 ਕਿਲੋ ਦੁੱਧ ਦਿੱਤਾ ਇਹਨੇ ਵੀਰੇ।
ਠੀਕ ਹੈ ਜੀ।
ਹਜੇ 10 12 ਦਿਨ ਇਹਦੇ ਪਏ ਆ ਸੂਣ ਦੇ।
ਠੀਕ ਹੈ ਜੀ।
ਲੇਵੇ ਲੂਜ ਢਿੱਲਾਂ ਬਹੁਤ ਜ਼ਿਆਦਾ ਬੰਦੇ।
ਠੀਕ ਹੈ ਜੀ।
ਜਿੱਡੀ ਆਪ ਓਡਾ ਹੀ ਲੇਵਾ ਬਣਾਉ, ਲੇਵਾ ਫਿਟਿੰਗ ਵਾਲਾ ਪੂਰਾ ਵਧੀਆ ਵੀਰੇ।
ਠੀਕ ਹੈ ਜੀ।
ਬਾਕੀ ਵਧੀਆ ਬੈੜ, ਜਾਤ ਕੁਆਲਿਟੀ ਬਹੁਤ ਵਧੀਆ।
ਠੀਕ ਹੈ ਜੀ, ਮਾੜਾ ਤੋਰ ਕੇ ਦਿਖਾਓਗੇ ਜੀ?
ਫੇਰ ਤੁਸੀਂ ਦੇਖ ਲਓ ਬਾਈ, ਬਹੁਤ ਚੰਗਾ ਹੈ।
ਠੀਕ ਹੈ ਜੀ, ਠੀਕ ਹੈ। 10-12 ਦਿਨ ਰਹਿੰਦੇ ਵੀਰੇ?
10 ਦਿਨ ਮੰਨ ਕੇ ਲੈ ਜਾਓ ਜੀ। ਮੈਂ ਤਾਂ ਗੋਂਦ ਹੀ ਮਾਰਦੀ ਬਾਈ, ਇਹਦੇ ਲੈ ਕੇ ਆਂਦੀ ਹੈ।
ਠੀਕ ਹੈ ਜੀ, ਠੀਕ ਹੈ।
ਹੁਣ ਭਾਵੇਂ ਬਦਲ ਗਈ ਜੀਪਾ ਜਿਹਾ।
ਠੀਕ ਹੈ ਜੀ।
ਕੱਲ੍ਹ ਆਈ ਆਪਣੇ ਕੋਲ।
ਫੇਸ ਕੁਆਲਿਟੀ ਵਧੀਆ ਬਾਈ ਜੀ, ਠੀਕ ਹੈ ਜੀ। ਸਾਰੇ
ਬਾਈ ਬਹੁਤ ਚੰਗੀ ਨਿਕਲੂਗੀ, ਬਾਕੀ ਦੁੱਧ ਵੀ ਵਧੀਆ ਦੇ ਦੂ।
ਠੀਕ ਹੈ।
ਬਰੀਡ ਚੰਗੀ ਆ ਨਾ, ਇਹ ਗੱਲ।
ਠੀਕ ਹੈ ਜੀ, ਠੀਕ ਹੈ।
ਵੱਛੀ ਦੇ ਸਕਦੇ, ਟੀਕਾ ਬਹੁਤ ਆਉਂਦਾ ਭਰਾ ਵੀਰੇ।
ਠੀਕ ਹੈ ਜੀ।
ਜੇ ਵੱਛੀ ਦੇ ਨਾ ਨਜ਼ਾਰਾ ਆਏ।
ਠੀਕ ਹੈ ਜੀ, ਠੀਕ ਹੈ।
ਦੋ ਬਣ ਜਾਣਾ।
ਠੀਕ ਹੈ ਜੀ, ਠੀਕ ਹੈ। ਕੁਆਲਿਟੀ ਦੇਖ ਰਹੇ ਜੀ, ਫੇਸ ਕੁਆਲਿਟੀ ਵਧੀਆ, ਗਾਂ ਦੀ ਕੱਦ ਕੁੱਦ ਵਧੀਆ ਗਾਂ ਦਾ, ਸੁੱਖ ਨਾਲ ਸੋਹਣੀ ਆ। ਠੀਕ ਹੈ ਜੀ।
ਟੀਕਾ ਦਾ ਸੱਚੀ ਵਿੱਚ ਹੀ ਇਹਨਾਂ ਨੂੰ ਆਪਾਂ ਦੇ ਦਾਂਗੇ ਵੀ ਜਾਣਕਾਰੀ ਵੀ ਜਿਹਨੇ ਲੈਣੀ ਹੋਈ ਨਾ।
ਠੀਕ ਹੈ ਜੀ।
ਲੋਕਲ ਜਗ੍ਹਾ ਆਪਾਂ ਇਹ।
ਹਾਂਜੀ ਹਾਂਜੀ।
ਟੀਕਾ ਬਾਕੀ ਚੰਗਾ ਭਰਾਇਆ ਨਾ।
ਠੀਕ ਹੈ ਜੀ। ਇਹ ਰੇਟ ਰੂਟ ਭਰਾ ਕੀ ਹੈ ਜੀ?
ਰੇਟ ਦਾ ਫੋਨ ਤੇ ਕਰਦਾ ਯਾਰ ਬਾਈ, ਆਇਆ ਕਈ ਵਾਰੀ ਆਪਾਂ ਤੋਂ ਸੇਲ ਕਰਨ ਵਾਲਾ ਬੰਦਾ ਲੈ ਜਾਂਦਾ, ਫਿਰ ਗੱਗਦਾ ਜੇ ਆਪਣੀ ਗੱਲ ਨਹੀਂ ਕਰਦਾ ਯਾਰ।
ਠੀਕ ਹੈ ਜੀ, ਠੀਕ ਹੈ।
ਉਹਨੇ ਵੀ ਵੇਚਣੀ ਹੁੰਦੀ ਹੈ, ਇਹਨਾਂ ਨੇ 100 ਫੜ ਦੇ ਹੁੰਦੇ ਆ, ਹਨਾ।
ਠੀਕ ਹੈ ਜੀ, ਠੀਕ ਹੈ।
ਬਾਕੀ ਕੱਚੀ ਆਏ ਦਿਨ ਦਾ ਰੇਟ ਬਦਲਣਗੇ ਯਾਰ, ਹਨਾ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਦਾ
ਅੱਜ ਹੋਰ ਆ, ਕੱਲ੍ਹ ਹੋਰ ਆ, ਪਰਸੋਂ ਹੋਰ ਹੋਣਗੇ।
ਠੀਕ ਹੈ ਜੀ, ਬਾਈ ਦਾ ਵਪਾਰ ਦਾ ਕੰਮ ਆ ਜੀ। ਆਪਾਂ ਅੱਗੇ ਵੀ ਵੀਡੀਓ ਬਣਾਈਆਂ ਬਾਈ ਦੀਆਂ। ਬਾਈ ਅੱਗੇ ਰਿਜ਼ਲਟ ਵਧੀਆ ਜੀ ਆਪਣਾ, ਵਿਕ ਜਾਂਦਾ ਪਸ਼ੂ?
ਹਾਂ ਬਾਈ, ਵਧੀਆ ਵਧੀਆ, ਬਹੁਤ ਵੇਚੀਆਂ ਆਪਾਂ ਤੇਰੇ ਚੈਨਲ ਤੇ।
ਠੀਕ ਹੈ ਜੀ, ਠੀਕ ਹੈ ਜੀ।
ਕੋਈ ਇਹੋ ਜਿਹੀ ਜਿਹੜੀ ਨਾ ਵਿਕੀ ਹੋਵੇ।
ਠੀਕ ਹੈ ਜੀ।
ਉਹ ਤਾਂ ਵੱਧ।
ਹਾਂਜੀ ਬਾਈ ਜੀ, ਗੋਰੇ ਦੀ ਦੱਸੋ ਡਿਟੇਲ ਆਪਣੀ ਗਾਂ ਦੀ।
ਇਹ ਵੀਰੇ ਪਲੂਣ ਵੱਛੀ ਸੂਈ ਆ।
ਠੀਕ ਹੈ ਜੀ।
ਆ ਬੱਚਾ ਜਰਸੀ ਮਿਕਸ ਜੀ ਹੈਗੀ, ਸਾਹੀਵਾਲ ਵੀ ਹੈਗੀ ਇਹ।
ਠੀਕ।
ਬੰਨ ਬੁੰਨ ਹੈ ਨਹੀਂ ਇਹਦੇ, ਸੀਲ ਸਾਊ ਬਹੁਤ ਜ਼ਿਆਦਾ ਬਾਈ ਇਹ।
ਠੀਕ ਹੈ ਜੀ।
ਘੰਟਾ ਹੋ ਗਿਆ ਸੂਈ ਨੂੰ।
ਠੀਕ ਹੈ ਜੀ।
ਜੇਰ ਜੂਰ ਇਹਦੀ ਹੁਣ ਪਈ ਜੂ ਮੰਨ ਕੇ ਚੱਲ।
ਠੀਕ ਹੈ ਜੀ।
ਨਰਮ ਨਰਮ ਬਹੁਤ ਨੇ ਵੀ ਕਰੇ।
ਠੀਕ ਹੈ ਜੀ।
ਆ ਲੇਵਾ ਲੂਵਾ ਦੇਖ ਲਓ, ਬਹੁਤ ਵਧੀਆ ਬਣਾਇਆ ਫਿਟਿੰਗ ਵਾਲਾ। ਬਾਕੀ ਜ਼ਰੂਰ ਭਾਲ ਜੀ ਮਾੜੀ ਹੈਗੀ ਪਲੂਣ ਵੱਛੀ ਕਰਕੇ।
ਠੀਕ ਹੈ ਜੀ।
ਲੇਵਾ ਤੋਂ ਬਾਅਦ ਚ ਜਿਵੇਂ ਚਵਾਈ ਕਰੀ ਤਾਂ ਦੁੱਗਣਾ ਪਰੂ।
ਠੀਕ ਹੈ ਜੀ। ਇਹ ਦੇਖ ਸਕਦੇ ਹਾਂ ਥਣ ਥੁਣ। ਠੀਕ ਹੈ ਜੀ। ਮਗਰ ਬੱਸਾ ਕਿ ਬੱਸੀ ਵੀਰੇ?
ਬੱਚਾ ਬਾਈ, ਬੱਚਾ।
ਬੱਸਾ ਜੀ, ਬੱਸਾ ਮਗਰ। ਬਾਕੀ ਤੋਰ ਕੇ ਦਿਖਾਉਂਦਾ ਬਾਈ ਜੀ।
ਸੀਲ ਆ ਬਾਕੀ ਮੇਨ ਗੱਲ ਇਹ।
ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਤੁਹਾਨੂੰ ਦਿੰਦੀ ਹੈ, ਸਿੰਗ ਸੁੰਗ ਦਿੰਦੀ ਹੈ ਜੀ। ਠੀਕ ਹੈ ਜੀ।
ਪਿੱਛੇ ਹੋ ਜਾ।
ਠੀਕ ਹੈ ਜੀ। ਇਹ ਤੋਰਾ ਤਾਰਾ ਦੇਖ ਸਕਦੇ ਹੋ। ਕਿੰਨਾ ਕੁ ਦੁੱਧ ਦੇ ਵੀਰੇ ਗੋਰੇ?
ਇਹ ਤੋਂ 14 15 ਕਿਲੋ ਬਾਈ, ਨੂੰ ਬੜਾ ਨਹੀਂ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ। 14-15 ਲੀਟਰ ਦੇ।
ਡੇਅਰੀ ਵਾਲੇ ਤਾਂ ਇਹੋ ਜਿਹੀਆਂ ਲੈਂਦੇ ਆ, ਦੂਜੇ ਨਾਲ ਮਤਲਬ ਕੱਢ ਲਾ।
ਠੀਕ ਹੈ ਜੀ। ਤੇ ਇਹਦਾ ਰੇਟ ਰੂਟ ਭਰਾ ਕੀ ਆ?
ਇਹ 35 ਦੇ ਦਾਂਗੇ, ਮੰਗੀ ਕੁਛ ਜਾਗੀ ਦਿੱਤੇ।
ਠੀਕ ਹੈ ਜੀ। ਬਾਈ ਜੀ, 35,000 ਰੁਪਏ ਦੀ ਵੀਰ ਜੀ ਕਹਿੰਦੇ ਦੇ ਦਾਂਗੇ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਠੀਕ ਹੈ ਜੀ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.